ਜਿਸ ਵੇਲੇ ਮਲਕ ਭਾਗੋ ਨੇ ਹੰਕਾਰ ਵਿੱਚ ਆ ਕੇ ਸਤਿਗੁਰਾਂ ਨਾਲ ਇਹ ਬਚਨ ਬਿਲਾਸ ਕੀਤੇ ਆ, ਕਹਿੰਦਾ ਵੀ ਮੇਰਾ ਨਾਮ ਚੱਲਦਾ 100-100 ਕੋਹ ਤੱਕ, ਮੈਂ ਇੱਕ ਬੰਦੇ ਨੂੰ ਸੱਦਾਂ ਤੇ 25 ਬੰਦੇ ਚੱਲੇ ਆਉਂਦੇ ਆ, ਮੈਂ ਹਰ ਵੇਲੇ ਆਹ ਲੰਗਰ ਚਲਾਉਂਦਾ ਹਾਂ। ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਸਤਿਗੁਰਾਂ ਨੇ ਜਿਵੇਂ ਸ਼ਾਂਤੀ ਸੁਭਾਅ ਨਾਲ ਮੁਸਕਰਾ ਕੇ ਮਲਕ ਭਾਗੋ ਨੂੰ ਕਿਹਾ ਹੈ, ਉਹਨਾਂ ਲਾਈਨਾਂ ਨੂੰ ਉਦੇ ਕਰਨ ਵਾਲੇ sadhu Singh Patange ਦੀ ਕਲਮ ਨੇ ਇਉਂ ਲਿਖਿਆ ਹੈ। ਹੱਸ ਕਿਹਾ ਸਤਿਗੁਰਾਂ ਨੇ, ਕਾਹਦਾ ਮਾਣ ਕਰੇਂ ਤੂੰ ਸ਼ਾਹਾ, ਲੁੱਟ ਦੀਨ ਗਰੀਬਾਂ ਨੂੰ ਲੰਗਰ ਸਦਾ ਚਲਾਵੇਂ ਆਹਾ। ਹੈ ਖੂਨ ਮਾਸੂਮਾਂ ਦਾ ਜਿਹਦੇ ਨਾਲ ਅਟਾਰੀ ਰੰਗੀ, ਤੇਰੇ ਮਾਲ ਪੂੜਿਆਂ ਤੋਂ ਰੋਟੀ ਹੈ ਲਾਲੋ ਦੀ ਚੰਗੀ, ਤੇਰੇ ਮਹਿਲ ਮਾੜੀਆਂ ਤੋਂ ਕੁੱਲੀ ਹੈ ਲਾਲੋ ਦੀ ਚੰਗੀ। ਹੱਸ ਕਿਹਾ ਸਤਿਗੁਰਾਂ ਨੇ, ਕਿਹਾ ਸਤਿਗੁਰਾਂ ਨੇ, ਹੱਸ ਕਿਹਾ ਸਤਿਗੁਰਾਂ ਨੇ, ਕਾਹਦਾ ਮਾਣ ਕਰੇਂ ਤੂੰ ਸ਼ਾਹਾ, ਲੁੱਟ ਦੀਨ ਗਰੀਬਾਂ ਨੂੰ ਲੰਗਰ ਸਦਾ ਚਲਾਵੇਂ ਆਹਾ। ਹੈ ਖੂਨ ਮਾਸੂਮਾਂ ਦਾ ਜਿਹਦੇ ਨਾਲ ਅਟਾਰੀ ਰੰਗੀ, ਤੇਰੇ ਮਾਲ ਪੂੜਿਆਂ ਤੋਂ ਰੋਟੀ ਹੈ ਲਾਲੋ ਦੀ ਚੰਗੀ, ਤੇਰੇ ਮਹਿਲ ਮਾੜੀਆਂ ਤੋਂ ਕੁੱਲੀ ਹੈ ਲਾਲੋ ਦੀ ਚੰਗੀ। ਲੈ ਜਜ਼ੀਆ ਲੋਕਾਂ ਤੋਂ, ਜਜ਼ੀਆ ਲੋਕਾਂ ਤੋਂ, ਲੈ ਜਜ਼ੀਆ ਲੋਕਾਂ ਤੋਂ, ਇਕੱਠੀ ਬਹੁਤ ਕਰੀ ਤੂੰ ਮਾਇਆ। ਭਰ ਲਏ ਖਜ਼ਾਨੇ ਐ, ਤੈਨੂੰ ਸਬਰ ਅਜੇ ਨਾ ਆਇਆ। ਭਰ ਲਏ ਖਜ਼ਾਨੇ ਐ, ਤੈਨੂੰ ਸਬਰ ਅਜੇ ਨਾ ਆਇਆ। ਛੱਡ ਇੱਥੇ ਜਾਵੇਂਗਾ, ਫੜੀ ਜਦ ਜਮਦੂਤਾਂ ਨੇ ਸੰਘੀ। ਤੇਰੇ ਮਾਲ ਪੂੜਿਆਂ ਤੋਂ ਰੋਟੀ ਹੈ ਲਾਲੋ ਦੀ ਚੰਗੀ, ਤੇਰੇ ਮਹਿਲ ਮਾੜੀਆਂ ਤੋਂ ਰੋਟੀ ਹੈ ਲਾਲੋ ਦੀ ਚੰਗੀ। ਨਮਰੂਦ ਵਰਗਿਆਂ ਨੇ, ਨਮਰੂਦ ਵਰਗਿਆਂ ਨੇ, ਨਮਰੂਦ ਵਰਗਿਆਂ ਨੇ ਬੱਧੇ ਨਾਲ ਖੁਦਾ ਦੇ ਦਾਅਵੇ। ਤੱਕ ਰਾਵਣ ਵਰਗਿਆਂ ਨੂੰ ਬੰਨ੍ਹਿਆ ਕਾਲ ਜਿਨ੍ਹਾਂ ਨੇ ਪਾਵੇ। ਤੱਕ ਰਾਵਣ ਵਰਗਿਆਂ ਨੂੰ ਬੰਨ੍ਹਿਆ ਕਾਲ ਜਿਨ੍ਹਾਂ ਨੇ ਪਾਵੇ। ਇਸ ਦੁਨੀਆ ਨੂੰ ਛੱਡ ਕੇ ਤੁਰ ਗਏ ਅਫਲਾਤੂਨ ਜਿਹੇ ਢੰਗੀ। ਤੇਰੇ ਮਹਿਲ ਮਾੜੀਆਂ ਤੋਂ ਕੁੱਲੀ ਹੈ ਲਾਲੋ ਦੀ ਚੰਗੀ। ਤੇਰੇ ਮਾਲ ਪੂੜਿਆਂ ਤੋਂ ਰੋਟੀ ਹੈ ਲਾਲੋ ਦੀ ਚੰਗੀ। ਤੂੰ ਆਪਣਾ ਸਮਝ ਲਿਆ ਇਹ ਤਾਂ ਜਗਤ ਮੁਸਾਫਰਖਾਨਾ ਹੈ, ਆਉਣ ਜਾਣ ਬਣਿਆ, ਰਹਿਣਾ ਸਦਾ ਨਹੀਂ ਇਨਸਾਨਾਂ। ਹੈ ਆਉਣ ਜਾਣ ਬਣਿਆ, ਰਹਿਣਾ ਸਦਾ ਨਹੀਂ ਇਨਸਾਨਾਂ। ਪਏ ਧਰਤੀ ਤੇ ਰਹਿਣੇ ਤੋਪਾਂ ਟੈਂਕ ਨਗਾਰੇ ਜੰਗੀ। ਤੇਰੇ ਮਾਲ ਪੂੜਿਆਂ ਤੋਂ ਰੋਟੀ ਹੈ ਲਾਲੋ ਦੀ ਚੰਗੀ। ਤੇਰੇ ਮਹਿਲ ਮਾੜੀਆਂ ਤੋਂ ਕੁੱਲੀ ਹੈ ਲਾਲੋ ਦੀ ਚੰਗੀ। ਇਸ ਧਰਤੀ ਦੀ ਕੰਡ ਤੋਂ ਤੁਰ ਗਏ ਯੋਧੇ ਲੱਖ ਹਜ਼ਾਰਾਂ। ਕਰ ਮਾਣ ਹੁਸਨ ਦੇ ਨੂੰ ਯੂਸਫ ਵਿਕਿਆ ਵਿੱਚ ਬਜ਼ਾਰਾਂ। ਕਰ ਮਾਣ ਹੁਸਨ ਦੇ ਨੂੰ ਯੂਸਫ ਵਿਕਿਆ ਵਿੱਚ ਬਜ਼ਾਰਾਂ। ਇੱਕ ਅੱਟੀ ਮੁੱਲ ਪਿਆ, ਭਾਵੇਂ ਸੀ ਰਕਮ ਬਥੇਰੀ ਮੰਗੀ। ਤੇਰੇ ਮਾਲ ਪੂੜਿਆਂ ਤੋਂ ਰੋਟੀ ਹੈ ਲਾਲੋ ਦੀ ਚੰਗੀ। ਤੇਰੇ ਮਹਿਲ ਮਾੜੀਆਂ ਤੋਂ ਕੁੱਲੀ ਹੈ ਲਾਲੋ ਦੀ ਚੰਗੀ। ਕਰ ਜ਼ੁਲਮ ਲੁਕਾਈ ਤੇ, ਜ਼ੁਲਮ ਲੁਕਾਈ ਤੇ, ਕਰ ਜ਼ੁਲਮ ਲੁਕਾਈ ਤੇ, ਭਾਵੇਂ ਤੂੰ ਭਰ ਲੈ ਕੋਈ ਖਜ਼ਾਨਾ, ਤੁਰ ਖਾਲੀ ਜਾਵੇਂਗਾ, ਨਾਲ ਲਿਜਾ ਨਹੀਂ ਸਕਣਾ ਆਨਾ। ਤੁਰ ਖਾਲੀ ਜਾਵੇਂਗਾ, ਨਾਲ ਲਿਜਾ ਨਹੀਂ ਸਕਣਾ ਆਨਾ। ਕੱਲੇ ਨੂੰ ਜਾਣਾ ਪਊ, ਇੱਥੇ ਬੈਠ ਰਹਿਣਗੇ ਸੰਗੀ। ਤੇਰੇ ਮਾਲ ਪੂੜਿਆਂ ਤੋਂ ਰੋਟੀ ਹੈ ਲਾਲੋ ਦੀ ਚੰਗੀ। ਤੇਰੇ ਮਹਿਲ ਮਾੜੀਆਂ ਤੋਂ ਕੁੱਲੀ ਹੈ ਲਾਲੋ ਦੀ ਚੰਗੀ।
ਦੁਰਜੋਧਨ ਵਰਗੇ ਨੇ ਕੀਤਾ ਸੀ ਭਾਈਆਂ ਤੇ ਵਾਧਾ, ਜਦ ਅੰਤ ਸਮਾਂ ਆਇਆ, ਗਿਰਝਾਂ ਮਾਸ ਤੋੜ ਕੇ ਖਾਧਾ। ਜਦ ਅੰਤ ਸਮਾਂ ਆਇਆ, ਗਿਰਝਾਂ ਮਾਸ ਤੋੜ ਕੇ ਖਾਧਾ। ਸਭ ਨਾਸ ਕਰਾ ਬੈਠਾ, ਬੇਸ਼ੱਕ ਸੀ ਭਾਈਆਂ ਦੀ ਝੰਗੀ। ਤੇਰੇ ਮਾਲ ਪੂੜਿਆਂ ਤੋਂ ਰੋਟੀ ਹੈ ਲਾਲੋ ਦੀ ਚੰਗੀ। ਤੇਰੇ ਮਹਿਲ ਮਾੜੀਆਂ ਤੋਂ ਕੁੱਲੀ ਹੈ ਲਾਲੋ ਦੀ ਚੰਗੀ। ਸੱਚ ਕਿਹਾ ਪਤੰਗੇ ਨੇ, ਕਿਹਾ ਪਤੰਗੇ ਨੇ, ਸੱਚ ਕਿਹਾ ਪਤੰਗੇ ਨੇ, ਜੇ ਕੋਈ ਨਾਲ ਖੁਸ਼ੀ ਦੇ ਮੰਨੇ, ਦੁਨੀਆ ਦੇ ਸਾਗਰ ਚੋਂ ਲਾਉਣਾ ਸਦਾ ਧਰਮ ਨੇ ਬੰਨੇ। ਦੁਨੀਆ ਦੇ ਸਾਗਰ ਚੋਂ ਲਾਉਣਾ ਸਦਾ ਧਰਮ ਨੇ ਬੰਨੇ। ਲੱਖਾਂ ਚਤੁਰਾਈਆਂ ਚੋਂ ਚੱਲਣੀ ਕੋਈ ਨਹੀਂ ਬਦੰਗੀ। ਤੇਰੇ ਮਾਲ ਪੂੜਿਆਂ ਤੋਂ ਰੋਟੀ ਹੈ ਲਾਲੋ ਦੀ ਚੰਗੀ। ਤੇਰੇ ਮਹਿਲ ਮਾੜੀਆਂ ਤੋਂ ਕੁੱਲੀ ਹੈ ਲਾਲੋ ਦੀ ਚੰਗੀ। ਤੇਰੇ ਮਾਲ ਪੂੜਿਆਂ ਤੋਂ ਰੋਟੀ ਹੈ ਲਾਲੋ ਦੀ ਚੰਗੀ।